ਕਿਵੇਂ ਦੇਖਦੇ ਹੋ?
ਮੈਂ ਸਮਝਦਾ Punjab ਦੇ ਵਿੱਚ ਅੱਜ ਕਾਨੂੰਨ ਨਾਂ ਦੀ ਚੀਜ਼ ਨਹੀਂ ਗੀ। ਹਰ ਮਾਂ-ਬਾਪ ਜਦੋਂ ਉਹਦਾ ਬੇਟਾ ਬੇਟੀ ਬਾਹਰ ਜਾਂਦੇ ਆ, ਉਹ ਘਰ ਦੇ ਵਿੱਚ ਇੱਕੋ ਅਰਦਾਸ ਕਰਦੇ, ਸੱਚੇ ਪਾਤਸ਼ਾਹ ਮੇਰਾ ਬੇਟਾ ਮੇਰੀ ਬੇਟੀ ਸੁੱਖ ਸ਼ਾਂਤੀ ਦੇ ਨਾਲ ਘਰ ਪਹੁੰਚ ਜਾਣ। ਪਹਿਲਾਂ ਲੋਕ ਅਰਦਾਸ ਕਰਦੇ ਸੀ ਕਿ ਮੇਰੇ ਬੇਟੇ ਨੂੰ ਨੌਕਰੀ ਮਿਲ ਜੇ, ਕਾਰੋਬਾਰ ਮਿਲ ਜੇ। ਉਹ ਅੱਜ ਉਹਨਾਂ ਦਾ ਧਿਆਨ ਉਧਰੋਂ ਤੇ ਹਟ ਗਿਆ, ਉਹ ਇਹ ਕੇਵਲ ਤੇ ਕੇਵਲ ਇੱਕੋ ਹੀ ਹੁਣ ਰਹਿ ਗਿਆ ਕਿ ਸਾਡੇ ਬੱਚੇ ਦੀ ਜਾਨ ਬਚੀ ਰਵੇ। ਅੱਜ ਕੋਈ ਦੁਕਾਨ ਤੇ ਬੈਠਾ ਕੋਈ ਭਰਾ ਸਾਡਾ ਕੋਈ ਆਪਣੇ ਆਪ ਨੂੰ ਸੇਫ ਨਹੀਂ ਸਮਝਦਾ ਕਿ ਇਹਦਾ ਨਹੀਂ ਕਿਹਦੀ ਦੁਕਾਨ ਦੇ ਵਿੱਚ ਵੜ ਕੇ ਕਿਸੇ ਨੇ ਗੋਲੀਆਂ ਚਲਾ ਜਾਣੀਆਂ। ਦਿਨ ਦਿਹਾੜੇ ਇਹੋ ਜਿਹੇ ਕੰਮ ਹੁੰਦੇ ਆ। ਕਾਨੂੰਨ ਦਾ ਡਰ ਨਹੀਂ ਹੈਗਾ, ਪਰ ਥੋੜ੍ਹੇ ਸਮੇਂ ਦੀ ਗੱਲ ਰਹਿ ਗਈ ਹੈ। ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਣੀ ਸਰਕਾਰ ਬਣਾਊਗਾ, Punjab ਦੇ ਵਿੱਚ ਅਮਨ ਅਮਾਨ ਦੀ ਸਰਕਾਰ ਦੇਊਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ Punjab ਦੇ ਲੋਕ ਭੰਗੜੇ ਪਾਉਣਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜੂਗਾ ਕਿ ਕੀ ਕਾਨੂੰਨ ਦਾ ਰਾਜ ਹੁੰਦਾ ਵਾ। ਵਿਕਾਸ ਵੀ Punjab ਦੇ ਵਿੱਚ ਹੋਊਗਾ ਤੇ ਕਾਨੂੰਨ ਦਾ ਰਾਜ।